ਲਓ ਵੀ ਮੁੰਡਿਓ, ਆਪਾਂ ਹੁਣ ਗਰਾਸ ਪਹੁੰਚਣ ਵਾਲੇ ਆ। ਕਿਲੋ ਕੁ ਮੀਟਰ ਰਹਿ ਗਿਆ ਗਰਾਸ ਤੇ ਆਪਣਾ ਕਾਰਗਿੱਲ ਪਿਆ ਹੋਊਗਾ ਸੱਤਰ ਕਿਲੋਮੀਟਰ, ਅੱਸੀ ਕਿਲੋਮੀਟਰ ਇੱਥੋਂ। ਲੇਹ ਪਿਆ ਹੈਗਾ ਇੱਥੋਂ ਦੋ ਸੌ ਪਚਾਨਵੇਂ ਕਿਲੋਮੀਟਰ। ਤੇ ਜਿਹੜੀਆਂ ਆਹ ਪਹਾੜੀਆਂ ਨੇ, ਆਹ ਕੱਚੀਆਂ ਪਹਾੜੀਆਂ ਆ ਗਈਆਂ ਇੱਧਰ, ਇਹ ਦਿਖਾਉਣੇ ਆ ਤੁਹਾਨੂੰ। ਆਹ ਪੱਕੀਆਂ ਨੇ। ਦੇਖੋ ਕੁਦਰਤ ਵੀ, ਨਾਲ ਦੋ ਪਹਾੜੀਆਂ ਇਕੱਠੀਆਂ ਨੇ, ਇੱਕ ਕੱਚੀ ਆ, ਇੱਕ ਪੱਕੀ ਆ। ਤੇ ਕੁਦਰਤ ਦਾ ਕਰਿਸ਼ਮਾ ਦੇਖਿਓ, ਅਸੀਂ ਦੇਖਿਆ ਭਰਾਵਾ, ਧੁੱਪ ਨਿਕਲੀ ਪਈ ਆ, ਨਾਲੇ ਇੱਥੇ ਬਰਫ਼ ਦੇ ਗਲੇਸ਼ੀਅਰ ਬਣੇ ਪਏ ਨੇ।
ਠੰਡੀ ਹਵਾ।
ਬਰਫ਼ ਬਰਫ਼ ਜੰਮੀ ਪਈ ਆ ਵੀ ਮੰਨ ਲਓ ਜਿਵੇਂ ਉਹ ਜਿਹੜੇ ਕਾਲੇ ਪਹਾੜ ਨੇ, ਉਹ ਨਜ਼ਰ ਆ ਰਹੇ ਨੇ ਤੁਹਾਨੂੰ ਜਮਾ ਉਹਨਾਂ ਦੇ। ਉਹ ਦੇਖੋ, ਉਹ ਚਿੱਟੀ ਚਿੱਟੀ ਦੀ ਸਾਰੀ ਉਹ ਬਰਫ਼ ਜੰਮੀ ਹੋਈ ਆ। ਜਮਾ ਬੱਦਲਾਂ ਦੇ ਵਿੱਚ ਆ ਗਏ ਪਹਾੜ ਉਹ। ਸੁੰਨਾ ਜਿਹਾ ਏਰੀਆ।
ਉਹ ਦੇਖੋ ਉਧਰ ਲਾਲ ਪਹਾੜ ਆ।
ਤੁਸੀਂ ਐ ਦੇਖੋ, ਰੰਗ ਬਰੰਗੇ ਪਹਾੜ ਨੇ ਸਾਰੇ। ਇੱਧਰ ਆ ਤਾਂ ਬਰਾਊਨ ਜਿਹੇ ਆ ਗਏ, ਭੂਰੇ ਜਿਹੇ, ਤੇ ਆ ਆ ਗਏ ਮਿੱਟੀ ਵਾਲੇ, ਉਹ ਉਹ ਮੂਹਰੇ ਕਾਲੇ ਰੰਗ ਦੇ ਆ ਗਏ। ਵੀ ਚਾਰ ਪੰਜ ਭਣਤੇ ਪਹਾੜਾਂ ਦੇ ਰੰਗ ਨੇ। ਕਾਰਗਿੱਲ ਨੂੰ ਰਾਹ 'ਚ ਜਾਂਦਿਆਂ ਨੂੰ ਇਹ ਇਹ ਸੜਕ ਵੀ ਵਧੀਆ ਇੱਥੇ ਆ ਕੇ। ਤੇ ਇੱਕ ਸੜਕ ਦਾ ਟੋਟਾ ਇੰਨਾ ਖਰਾਬ ਆਇਆ ਸੀ ਵੀ ਮੰਨ ਲਓ ਉੱਥੇ ਗੱਡੀ ਨੂੰ ਸਾਈਡ ਦੇਣ ਨੂੰ ਵੀ ਥਾਂ ਨਹੀਂ ਸੀਗਾ। ਆਹ ਰੋਡ ਬਹੁਤ ਵਧੀਆ।
ਤੇ ਰੋਡ ਵੀ ਗੰਜਾ ਸੀ ਹਨਾ।
ਤੇ ਰੋਡ ਗੰਜਾ ਸੀਗਾ, ਨਾਲ ਖਾਈ ਡੂੰਘੀ ਸੀ, ਘੱਟੋ ਘੱਟ ਵੀ ਚਾਰ ਪੰਜ ਸੌ ਫੁੱਟ ਡੂੰਘੀ ਵੱਧ ਹੋ ਸਕਦੀ ਆ।
ਗਿਆਰਾਂ ਹਜ਼ਾਰ ਫੁੱਟ ਸਫ਼ਰ ਤੇ ਸੀ ਰਾਹ ਸੀ, ਉਹ ਰਾਹ ਸੀ ਉਹ ਦਸ ਪੰਦਰਾਂ ਕਿਲੋਮੀਟਰ ਦਾ ਰਾਹ ਟੂਡੇ ਲਾਈਵ।
ਇਹ ਹੈਗਾ ਜੀ ਕਾਰਗਿੱਲ ਸ਼ਹਿਰ। ਆਹ ਆ ਗਈ ਨਦੀ ਨਾਲ ਨਾਲ।
ਯਾਰ ਕਿਤੇ ਇਟਲੀ ਵਾਂਗੂ
ਹੁਣ ਆਪਾਂ ਕਾਰਗਿੱਲ ਵਿੱਚ ਦੀ ਲੰਘਦੇ ਹੋਏ ਲੇਹ ਨੂੰ ਜਾ ਰਹੇ ਹਾਂ।
ਜਮਾਂ ਬਾਜ਼ਾਰ ਵਿੱਚ ਦੀ ਜਾ ਰਹੇ।
ਆ ਸਾਡੇ ਸਾਹਮਣੇ ਸੱਲ ਆਈ, ਪਹਿਲਾਂ ਜਮਾ ਖਾਲੀ ਸੀ। ਆ ਨਦੀ ਚੱਲ ਰਹੀ ਚੱਲ ਰਹੀ ਹੈ ਜੋ ਸਾਡੇ ਸਾਹਮਣੇ ਛੱਲ ਆਈ ਆ। ਤੇ ਜੋ ਜਿਹੜੇ ਚਾਂਸ ਬਣਦੇ ਨੇ, ਟੂਰਾਂ ਤੇ ਲੋਕ ਆਉਂਦੇ ਨੇ, ਮੰਨ ਲਓ ਨਦੀਆਂ ਦੇ ਵਿੱਚ, ਖਾਲੀ ਨਦੀਆਂ ਦੇ ਵਿੱਚ ਖੜ ਜਾਂਦੇ ਨੇ।
ਚੱਲ ਮਿੰਟ
ਉਹ ਜਿਹੜੇ ਹਾਦਸੇ ਹੁੰਦੇ ਨੇ ਐਂ ਹੁੰਦੇ ਨੇ, ਪਾਣੀ ਦਾ ਪਤਾ ਨਹੀਂ ਵੀ ਕਿੱਧਰੋਂ ਕਦੋਂ ਆ ਜੇ।
ਐਂ ਚੱਲ ਕਿੱਧਰ ਚੱਲੀ ਦੇਖ।
ਇੱਥੇ ਗਾਹਾਂ ਕਰਕੇ ਲਾ ਇੱਧਰ ਪਹਿਲਾਂ ਇੱਧਰ।
ਇੱਧਰ ਹੀ ਚੱਲਦੇ ਜਿੱਧਰ ਸਾਰੇ ਜਾਈ ਜਾਂਦੇ ਨੇ।
ਇਹ ਬਹੁਤ ਮਸ਼ਹੂਰ ਸ਼ਹਿਰ ਆ ਕਾਰਗਿੱਲ।
ਲੇਹ ਦੋ ਸੌ ਪੱਚੀ।
ਇੱਥੇ ਜੰਗ ਲੱਗੀ ਸੀ, ਉਹਦੇ ਕਰਕੇ ਹੀ ਬਹੁਤ ਮਸ਼ਹੂਰ ਆ ਕਾਰਗਿੱਲ। ਤੇ ਮੰਨ ਲਓ ਪਹਾੜਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਆ।
ਘਰ ਦੇਖੋ ਕਿੱਦਾਂ ਦੇ ਨੇ,
ਆਹ ਦੇਖੋ ਪਹਾੜਾਂ ਦੇ ਉੱਤੇ ਘਰ ਆ ਜੋ ਬਹੁਤ ਸੋਹਣੇ ਲੱਗ ਰਹੇ ਨੇ, ਇੱਕ ਦੂਜੇ ਤੋਂ ਉੱਚੇ ਨੀਵੇਂ।
ਬਹੁਤ ਪੁਰਾਣੇ ਘਰ ਨੇ।
ਆਹ ਨਦੀ ਆ ਗਈ ਬਹੁਤ ਵੱਡੀ, ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ ਵਿੱਚ ਨੂੰ।
ਉਹ ਦੇਖੋ ਐਂ ਕਿੱਡਾ ਪਹਾੜ, ਐਂ ਰੇਤੇ ਦੇ ਪਹਾੜ ਨੇ ਇੱਧਰ ਬਾਬਾ।
ਉਹ ਰੇਤੇ ਦੇ ਪਹਾੜ ਜਮਾ ਰੇ ਪਹਾੜਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਕਾਰਗਿੱਲ। ਧੁੱਪ ਵੀ ਨਿਕਲੀ ਪਈ ਹੈ ਤੇ ਪਹਾੜੀਆਂ ਉੱਤੇ ਹਲਕੀ ਹਲਕੀ ਬਰਫ਼ ਵੀ ਜੰਮੀ ਪਈ ਆ। ਪਰ ਉਹ ਪਿੱਛੇ ਆ ਗਏ ਪਹਾੜ।
ਇਹ ਦੋ ਸੌ ਬਾਈ ਕਿਲੋਮੀਟਰ ਰਹਿ ਗਿਆ ਮੇਰੇ ਵੀਰੋ।
ਇੱਥੋਂ ਕਾਰਗਿੱਲ ਤੋਂ ਜੀ ਲੇਹ ਰਹਿ ਗਿਆ ਦੋ ਸੌ ਬਾਈ ਕਿਲੋਮੀਟਰ। ਤੇ ਹੁਣ ਆਪਾਂ ਖਿੱਚਤੀ ਗੱਡੀ ਲੇਹ ਕਣੀ ਨੂੰ, ਤੁਹਾਨੂੰ ਕਰਾਵਾਂਗੇ ਲੇਹ ਦੇ ਦਰਸ਼ਨ।
ਉਹ।